लाख रुपया अमरीत सिंह भी लाख रुपया अमरीत सिंह अमरीत सिंह लाख अमरजीत बुपिया अमरजीत सिंह सदम थोड़ा सिंह चौबीस लाख रुपया अमरीत सिंह सदम सुजा सिंह छब्बीस लाख रुपया अमरजीत सिंह बारह लाख रुपया अमरीत सिंह तीह लाख रुपया अमरजीत सिंह तीह लाख रुपया अमरजीत सिंह कती लाख रुपया अमरीत सिंह कत्ती लाख रुपया अमरीत सिंह कती लाख रुपया अमरजीत सिंह पच्चीस लाख रुपया अमरीत सिंह बोलिए क्या बात करना पड़ेगी क्योंकि साढ़े और अमरजीत साढ़े बत्ती लाख रुपया और सिंह बत्ती लाख रुपया और सिंह बत्ती लाख रुपया और सिंह बत्ती लाख रुपया अमरीत साढ़े बत्ती लाख रुपया और थाना केती लाख रुपया अमरीक सिंह तेती लाख रुपया अमरीक सिंह तेती लाख रुपया अमरीक सिंह चौती लाख रुपया अमरीत सिंह साढ़े चौथी अमरीक सिंह साढ़े चौती लाख रुपया अमरीत सिंह साढ़े चौंती लाख रुपया अमरीक सिंह साढ़े पें लख से पेंख जी ਸਾਡੇ कमीशन सॼे ਦੇ ਵਿੱਚ ਕੋਈ कमीशन सॼे ਕਰੋ लख जे पचे सोन ਪੰਜਾਬ ਦੇ ਵਿੱਚ ਚੋਣਾਂ ਦਾ ਅਖਾੜਾ ਮਕ ਚੁੱਕਾ ਹੈ ਹਰ ਪਿੰਡ ਦੇ ਵਿੱਚ ਸਰਪੰਚ ਜਾਂ ਪੰਚ ਬਣਾਉਣ ਦੇ ਲਈ ਵੱਡੀ ਜਦੋ ਜਹਿਦ ਲੱਗੇ ਆ ਪਾਵੇਂ ਕਿ ਕੁਝ ਪਿੰਡਾਂ ਵਿੱਚ ਜਿਹੜੇ ਆ ਉਹ ਸਰਵਸੰਮਤੀ ਨਾਲ ਪੰਚਾਇਤਾਂ ਚੁਣ ਲੰਘੀਆਂ ਆ ਹਨ ਪਰ ਬਹੁਤ ਸਾਰੇ ਪਿੰਡਾਂ ਵਿੱਚ ਅਜੇ ਵੀ ਜਿਹੜੇ ਪੰਚਾਇਤਾਂ ਨੂੰ ਲੈ ਕੇ ਵੱਡੇ ਵੱਡੇ ਜਿਹੜੇ ਆ ਉਹ ਲੋਕਾਂ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਔਰ ਵੱਡਾ ਜਿਹੜਾ ਆ ਪੰਚਾਇਤੀ ਅਖਾੜਾ 막 ਚੁੱਕਾ ਆ ਜਿੱਥੇ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਇਸ ਵਾਰ ਜਿਹੜੀਆਂ ਇਲੈਕਸ਼ਨਾਂ ਹੋਣਗੀਆਂ ਪੰਚਾਇਤੀ ਚੋਣਾਂ ਹੋਣਗੀਆਂ ਉਹ ਜ਼ਿਆਦਾਤਰ ਸਰਸਮਤੀ ਨਾਲ ਹੋ ਕੀਤੀਆਂ ਜਾਂਦਾ ਕਿ ਜਿਹੜੀ ਪੰਚਾਇਤ ਸਰਸਮਤੀ ਨਾਲ ਬਣਦੀ ਹੈ ਉਹਨੂੰ 5 ਲੱਖ ਰੁਪਈਆ ਦੇ ਨਾਲ-ਨਾਲ ਪਿੰਡ ਦੇ ਵਿਕਾਸ ਲਈ ਵੀ ਜਿਹੜਾ ਹੋਰ ਪੈਸਾ ਦਿੱਤਾ ਜਾਵੇਗਾ ਪਰ ਸ਼੍ਰੀ ਮੁਖਸਰ ਸਾਹਿਬ ਦੇ ਵਿੱਚ ਤੇ ਇੱਕ ਪਿੰਡ ਦੇ ਵਿੱਚ ਇੱਕ ਪੰਚਾਇਤ ਵੱਲੋਂ ਜਿਹੜੀ ਐ ਬਕਸ ਸੰਵਿਧਾਨ ਨੂੰ ਕਾਨੂੰਨ ਦੀਆਂ ਤੱਜੀ ਹੜਾਂ ਦੇ ਹੋਏ ਸਰਪੰਚ ਦੀ ਚੋਣ ਕੀਤੀ ਗਈ ਹੈ ਜਿਸ ਦੀ ਬੋਲੀ 35 ਲੱਖ 50 ਹਜ਼ਾਰ ਰੁਪਏ ਤੱਕ ਚੱਲੀ ਹੈ ਜਿਸ ਵਿੱਚ 35 ਲੱਖ 50 ਹਜ਼ਾਰ ਰੁਪਏ ਦੇ ਕੇ ਸਰਪੰਚ ਚੁਣਿਆ ਗਿਆ ਦੱਸਦੇ ਕਿ ਇਹ ਵੀ ਹੈ ਕਿ ਜਿਹੜਾ ਪੈਸਾ ਪੰਚਾਇਤ ਵਿਅਕਤੀ ਵੱਲੋਂ ਸਰਪੰਚ ਬਣ ਲਈ ਦਿੱਤਾ ਗਿਆ ਉਹ ਸਾਰਾ ਪੈਸਾ ਗੁਰੂ ਘਰ ਦੇ ਵੇਲੇ ਲੱਗੇਗਾ ਸੋ ਮਹਿੰਗੀਆਂ ਪੰਚਾਇਤਾਂ ਜਿਹੜੇ ਪੰਚਾਇਤ ਦੇ ਮੈਂਬਰ ਨੇ ਇੰਨਾ ਪੈਸਾ ਖਰਚ ਕੇ ਜਿਹੜੀ ਸਰਪੰਚੀ ਜਾਂ ਪੰਚੀ ਲੈ ਰਹੇ ਨੇ ਉਹ ਪੰਜਾਬ ਦਾ ਕੀ ਵਿਕਾਸ ਕਰਨਗੇ ਕੀ ਆਪਣੇ ਪਿੰਡ ਦਾ ਵਿਕਾਸ ਕਰਨਗੇ ਸੋ ਸੋਚਣ ਵਾਲੀ ਗੱਲ ਹੈ ਇੰਨੇ ਪੈਸੇ ਖਰਚਣ ਦੀ ਲੋੜ ਨਹੀਂ ਪਿੰਡ ਦੇ ਵਾਸੀ ਜਿਹੜੇ ਆਪਸ ਵਿੱਚ ਪਿਆਰ ਬਣਾ ਕੇ ਰੱਖਣ ਬਿਨਾਂ ਪਾਰਟੀ ਤੋਂ ਉੱਠ ਕੇ ਆਪਣਾ ਜਿਹੜਾ ਨਮਾਇंदे ਚੁਣਨਾ ਤਾਂ ਕਿ ਜੇ ਸਰ ਸਰਪੰਚ ਨਾਲ ਚੁਣਦੇ ਜਿੱਥੇ ਪੰਜਾਬ ਸਰਕਾਰੋਂ ਪੈਸਾ ਆਵੇਗਾ ਉੱਥੇ ਪਿੰਡ ਦੇ ਵਿਕਾਸ ਲਈ ਵੀ ਜਿਹੜੀ ਆ ਬਹੁਤ ਜ਼ਿਆਦਾ ਪੰਜਾਬ ਸਰਕਾਰੋਂ ਨਾਲ ਹੈਲਪ ਕੀਤੀ ਜਾਵੇਗੀ ਸੋ ਐਡੇ ਮਹਿੰਗੇ ਪੈਸੇ ਲਾ ਕੇ ਐਡੇ ਵੱਡੇ ਦਾ ਲਾ ਕੇ ਸਰਪੰਚੀ ਲੈਣੀ ਇਹ ਬਿਲਕੁਲ ਜਿਹੜੀ ਆ ਗਲਤ ਹੈ ਔਰ ਕਾਨੂੰਨ ਤੋਂ ਉਲਟ ਹੈ ਔਰ ਪੰਜਾਬ ਸਰਕਾਰ ਦੀ ਜੋ ਗਾਈਡਲਾਈਨਸ ਹੈ ਉਸ ਤੋਂ ਉਲਟ ਹੈ ਪਰ ਇਸ ਪਿੰਡ ਦੇ ਵਿੱਚ ਜਿਹੜਾ ਸਰਪੰਚ ਚੁਣਿਆ ਗਿਆ 35 ਲੱਖ 50 ਹਜ਼ਾਰ ਰੁਪਏ ਲੈ ਕੇ ਚੁਣਿਆ ਗਿਆ